ਗੁਰਮੁਖ ਪਿਆਰਿਓ, ਮਾਘ ਦੇ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ। ਇਹ ਮਹੀਨੇ ਦੇ ਵਿੱਚ ਸਾਨੂੰ ਕੁਝ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਹੈ। ਉਹ ਗੱਲਾਂ ਜੇ ਅਸੀਂ ਜਾਣ ਲਵਾਂਗੇ, ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ, ਤਾਂ ਇਹ ਮਹੀਨੇ ਵਿੱਚ ਕੀਤੀ ਸੇਵਾ, ਦਾਨ ਪੁੰਨ ਜਿਹੜਾ ਹੈ ਸਫਲ ਹੋ ਜਾਵੇਗਾ। ਸੋ ਆਓ ਆਪਾਂ ਜੀ ਇਹ ਪਾਵਨ ਵਿਚਾਰ ਸਰਵਣ ਕਰਦੇ ਹਾਂ। ਸਭ ਤੋਂ ਪਹਿਲੀ ਗੱਲ ਜਿਹੜੀ ਤੁਸੀਂ ਯਾਦ ਰੱਖਣੀ ਆ, ਕਈ ਵਾਰੀ ਮਨ ਦੇ ਵਿੱਚ ਇਹ ਖਿਆਲ ਹੁੰਦਾ ਵੀ ਮਾਘ ਦੇ ਮਹੀਨੇ ਵਿੱਚ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਜ਼ਰੂਰ ਸੇਵਾ ਕਰਨੀ ਆ। ਇਹ ਖਿਆਲ ਬੜਾ ਚੰਗਾ ਖਿਆਲ ਆ ਜੀ, ਇਹ ਬਹੁਤ ਚੰਗਾ ਖਿਆਲ ਆ ਵੀ ਸੇਵਾ ਕਰਨ ਦਾ ਖਿਆਲ ਪੈਦਾ ਹੋ ਜਾਣਾ ਤੇ ਸੇਵਾ ਕਰ ਲੈਣੀ, ਇਸ ਤੋਂ ਚੰਗਾ ਹੋਰ ਕੀ ਹੋ ਸਕਦਾ ਹੈ। ਪਰ ਇਸ ਦੇ ਨਾਲ ਤੁਸੀਂ ਇੱਕ ਗੱਲ ਹੋਰ ਯਾਦ ਰੱਖਣੀ ਆ। ਉਹ ਗੱਲ ਜਿਹੜੀ ਆ ਉਹ ਇਹ ਹੈ, ਸਭ ਤੋਂ ਪਹਿਲੀ ਗੱਲ ਕਿ ਸੇਵਾ ਕਰਨ ਦੇ ਨਾਲ ਨਾਲ ਸਿਮਰਨ ਵੀ ਬੜਾ ਜ਼ਰੂਰੀ ਆ। ਸੇਵਾ ਵੀ ਕਰਨੀ ਚਾਹੀਦੀ ਆ, ਸਿਮਰਨ ਵੀ ਕਰਨਾ ਚਾਹੀਦਾ ਹੈ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਸਿਮਰਨ ਜਿਹੜਾ ਹੈ ਉਹ ਮਨ ਦੀ ਮੈਲ ਕੱਟਦਾ ਹੈ। ਤੇ ਕਈ ਜਿਹੜੇ ਸੱਜਣਾ ਵੀਰ ਆ ਉਹ ਸਿਰਫ ਮਾਘ ਦੇ ਮਹੀਨੇ ਵਿੱਚ ਹੀ ਸੇਵਾ ਕਰਦੇ ਆ, ਜਦੋਂ ਫੱਗਣ ਦੀ ਸੰਗਰਾਂਦ ਆਉਂਦੀ ਆ ਉਸ ਤੋਂ ਬਾਅਦ ਉਹ ਸੇਵਾ ਕਰਨ ਨਹੀਂ ਜਾਂਦੇ। ਦੇਖੋ, ਜਦੋਂ ਸਮੇਂ 'ਚੋਂ ਸਮਾਂ ਆਪਾਂ ਕੱਢਦੇ ਹਾਂ ਸੇਵਾ ਕਰਨ ਲਈ, ਪਹਿਲੀ ਗੱਲ ਤਾਂ ਇਹ ਜਾਣਨੀ ਜ਼ਰੂਰੀ ਆ, ਗੁਰੂ ਘਰ ਦੀ ਸੇਵਾ ਕਰਨ ਲੱਗ ਜਾਈਏ ਇਹ ਮੁੱਕਦੀ ਵੀ ਨਹੀਂ, ਤੇ ਜੇ ਆਪਾਂ ਕਹਿ ਦਈਏ ਮੈਂ ਸੇਵਾ ਨਹੀਂ ਕਰਨੀ, ਸੇਵਾ ਕਰਨੋਂ ਹਟ ਜਾਈਏ, ਇਹ ਰੁਕਦੀ ਵੀ ਨਹੀਂ। ਸੇਵਾਦਾਰ ਬਹੁਤ ਨੇ, ਪਰ ਗੁਰਮੁਖ ਪਿਆਰਿਓ ਸਾਨੂੰ ਹੰਕਾਰ ਵਿੱਚ ਆ ਕੇ ਸੇਵਾ ਨਹੀਂ ਕਰਨੀ ਚਾਹੀਦੀ ਤੇ ਨਾ ਹੀ ਇਹ ਕਹਿਣਾ ਚਾਹੀਦਾ ਮੈਂ 30-35 ਦਿਨ ਸੇਵਾ ਕਰੂੰਗਾ ਕੇਵਲ। ਇਹ ਅਰਦਾਸ ਕਰੋ ਮਾਘ ਦੇ ਮਹੀਨੇ ਵਿੱਚ ਸਾਡੀ ਆਦਤ ਪੱਕ ਜਾਵੇ। ਤੇ ਪੱਕੀ ਹੋਈ ਆਦਤ ਆ ਜਿਹੜੀ, ਬੰਦਾ ਕੀ ਆ, ਬੰਦਾ ਇੱਕ ਆਦਤ ਦਾ ਨਾਮ ਹੀ ਆ। ਜਿਹੋ ਜਿਹੀ ਉਹਦੀ ਆਦਤ ਹੋਵੇਗੀ ਉਹੋ ਜਿਹਾ ਹੋ ਜਾਵੇਗਾ। ਜਦੋਂ ਆਪਾਂ ਗੱਲ ਕਰਦੇ ਹਾਂ ਧਰੂ ਭਗਤ ਜੀ ਦੀ, ਪ੍ਰਹਿਲਾਦ ਭਗਤ ਜੀ ਦੀ, ਉਹਨਾਂ ਨੇ ਬਚਪਨ ਦੇ ਵਿੱਚ ਹੀ ਕਿੰਨੀ ਬੰਦਗੀ ਕੀਤੀ ਆ। ਦੇਖੋ, ਇੱਕ ਦਿਨ ਜਦੋਂ ਹੱਸਦੇ ਖੇਡਦੇ ਹੋਏ ਆਪਣੇ ਪਿਤਾ ਦੇ ਪਾਸ ਆਏ ਸੀ ਧਰੂ ਭਗਤ ਜੀ, ਧਰੂ ਹੱਸਦਾ ਘਰੇ ਆਇਆ, ਕਰ ਪਿਆਰ ਪਿਓ ਕੁੱਛੜ ਲੀਤਾ। ਤੇ ਉਦੋਂ ਫਿਰ ਜਦੋਂ ਆਪਦੀ ਗੋਦੀ 'ਚ ਪਿਤਾ ਨੇ ਪਿਆਰ ਨਾਲ ਬਿਠਾਇਆ, ਮਤਰੇਈ ਮਾਂ ਨੇ ਉਹਨੂੰ ਨਾ ਸੁਰੱਚੀ ਉੱਥੇ ਆ ਗਈ, ਉਹਨੇ ਉਠਾ ਦਿੱਤਾ ਰਾਜੇ ਦੀ ਗੋਦ ਵਿੱਚੋਂ ਵੀ ਇਹ ਕਿਉਂ ਬੈਠਾ ਹੈ, ਇਹ ਮਤਰੇਆ ਪੁੱਤਰ ਆ, ਮੈਂ ਆਪਣੇ ਪੁੱਤਰ ਨੂੰ ਗੋਦੀ ਵਿੱਚ ਬਿਠਾਵਾਂਗੀ। ਕਹਿਣ ਲੱਗੀ, ਜੇ ਪਿਤਾ ਦੀ ਗੋਦੀ ਵਿੱਚ ਬੈਠਣ ਦਾ ਚਾਅ ਮੇਰੀ ਕੁੱਖੋਂ ਜਨਮ ਲੈਣਾ ਸੀ, ਮੁੜ ਕੇ ਮਹਿਲਾਂ 'ਚ ਨਾ ਆਵੀਂ। ਤੇ ਜਦੋਂ ਭਗਤ ਧਰੂ ਜੀ ਰੋਂਦੇ ਰੋਂਦੇ ਉਦੋਂ ਆਪਣੇ ਮਾਤਾ ਜੀ ਕੋਲ ਗਏ ਆ, ਮਾਤਾ ਨੇ ਰੋਣ ਦਾ ਕਾਰਨ ਪੁੱਛਿਆ, ਪਿਆਰ ਨਾਲ ਗੋਦੀ ਵਿੱਚ ਲੈ ਕੇ ਮੁਖੜਾ ਪੂੰਝਿਆ, ਰੋਂਦੇ ਰੋਂਦੇ ਨੇ ਮਤਰੇਈ ਮਾਂ ਦੀ ਗੱਲਬਾਤ ਦੱਸੀ ਆ, ਮੈਨੂੰ ਇਸ ਤਰ੍ਹਾਂ ਗੋਦੀ ਵਿੱਚੋਂ ਪਿਤਾ ਜੀ ਚੋਂ ਉਠਾ ਦਿੱਤਾ ਹੈ। ਤੇ ਉਦੋਂ ਫਿਰ ਕਿਹਾ, ਮਾਂ ਤੂੰ ਰਾਣੀ ਆ ਕਿ ਦਾਸੀ ਆ? ਤੇ ਉਦੋਂ ਮਾਂ ਨੇ ਆਖਿਆ ਸੀ, ਪੁੱਤਰਾ ਮੈਂ ਪਟਰਾਣੀ ਆ, ਰਾਜੇ ਨੇ ਮੈਨੂੰ ਵਿਆਹ ਕੇ ਲਿਆਂਦਾ, ਰਾਜ ਮਹਿਲਾਂ ਵਿੱਚ ਸਤਿਕਾਰ ਨਾਲ ਕੁਝ ਸਮਾਂ ਬੀਤਿਆ, ਪਰ ਤੇਰੇ ਪਿਤਾ ਨੇ ਫਿਰ ਹੋਰ ਜਿਹੜਾ ਵਿਆਹ ਕਰਵਾ ਲਿਆ, ਤਾਂ ਕਰਕੇ ਮੈਨੂੰ ਦਾਸੀਆਂ ਵਾਂਗੂ ਰਹਿਣਾ ਪੈਂਦਾ। ਇਹ ਸਭ ਕੁਝ ਇਸ ਕਰਕੇ ਵਾਪਰਿਆ ਕਿਉਂਕਿ ਮੈਂ ਰੱਬ ਦਾ ਨਾਮ ਨਹੀਂ ਜਪਿਆ। ਪੁੱਤਰ, ਜੇ ਤੂੰ ਰੱਬ ਦੀ ਭਗਤੀ ਕਰੇਂਗਾ ਤੈਨੂੰ ਰਾਜ ਭਾਗ ਸੁੱਖ ਸੰਪਤੀ ਸਭ ਕੁਝ ਮਿਲ ਜਾਵੇਗਾ। ਤੇ ਮਾਂ ਦੇ ਪਿਆਰ ਭਰੇ ਉਪਦੇਸ਼ ਨੇ ਤੇ ਧਰੂ ਭਗਤ ਜੀ ਦੇ ਮਨ ਦੇ ਵਿੱਚ ਵਿਰਾਗ ਪੈਦਾ ਕੀਤਾ।
ਬੜੀ ਉਹਨਾਂ ਨੇ ਬੰਦਗੀ ਕੀਤੀ, ਨਾਮ ਜਪਿਆ। ਤੇ ਜਦੋਂ ਉਹਦੇ ਪਿਤਾ ਨੂੰ ਪਤਾ ਲੱਗਾ ਸੀ, ਪਿਤਾ ਜੀ ਨੇ ਆਖਿਆ ਸੀ, ਪੁੱਤਰ ਘਰੇ ਵਾਪਸ ਆ ਜਾ, ਮੈਂ ਅੱਧਾ ਰਾਜ ਤੈਨੂੰ ਹੁਣੇ ਦਿੰਨਾ ਹਾਂ। ਤੇ ਉਦੋਂ ਆਖਿਆ ਸੀ, ਹੁਣ ਮੈਂ ਨਹੀਂ ਮੁੜਾਂਗਾ। ਤੇ ਦੇਖੋ ਹਜੇ ਤਾਂ ਮੈਂ ਤਪ ਕਰਨਾ ਸ਼ੁਰੂ ਕੀਤਾ, ਜੇ ਅੱਧਾ ਰਾਜ ਮੈਨੂੰ ਹੁਣੇ ਹੀ ਮਿਲ ਰਿਹਾ, ਮੈਂ ਤਾਂ ਭਾਵ ਹੋਰ ਬੰਦਗੀ ਕਰਾਂਗਾ। ਤਾਂ ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਗੁਰਮੁਖ ਪਿਆਰਿਓ, ਬੜੀ ਸੁੰਦਰ ਕਥਾ ਹੈ ਇਹ। ਤਾਂ ਇੱਥੇ ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ, ਮਾਘ ਦੇ ਮਹੀਨੇ ਵਿੱਚ ਜਦੋਂ ਵੀ ਆਪਾਂ ਸੇਵਾ ਕਰਨੀ ਹੈ, ਇੱਕ ਮਨ ਇੱਕ ਚਿੱਤ ਹੋ ਕੇ ਕਰਨੀ ਹੈ, ਉਹਦੇ ਨਾਲ ਆਦਤ ਪੱਕ ਜਾਂਦੀ ਆ, ਫਿਰ ਆਪਣਾ ਸੁਭਾਅ ਵੀ ਬਣ ਜਾਵੇਗਾ। ਤੇ ਜਦੋਂ ਆਪਣਾ ਸੁਭਾਅ ਹੀ ਬਣ ਗਿਆ, ਫਿਰ ਅਸੀਂ ਦਿਨ ਨਹੀਂ ਗਿਣਾਂਗੇ, ਮਹੀਨਾ ਨਹੀਂ ਕਰਾਂਗੇ, ਰੋਜ਼-ਰੋਜ਼ ਥੋੜ੍ਹੀ ਥੋੜ੍ਹੀ ਕਰਦੇ ਕਰਦੇ ਦੇਖੋ ਗੁਣਾਂ ਨਾਲ ਆਪਾਂ ਨੂੰ ਸਾਂਝ ਕਰਨੀ ਚਾਹੀਦੀ ਹੈ। ਪਹਿਲੀ ਗੱਲ ਤਾਂ ਇਹ ਆ। ਹੁਣ ਦੂਜੀ ਗੱਲ, ਮਾਘੀ ਦੇ ਵਿੱਚ ਕੀ ਹੁੰਦਾ, ਆਹ ਦਿਨਾਂ ਵਿੱਚ ਮੰਗਤੇ ਬਹੁਤ ਆਉਂਦੇ ਆ, ਘਰਾਂ ਦੇ ਵਿੱਚ ਮੰਗਣ ਆਉਂਦੇ ਆ। ਕਈ ਵਾਰੀ ਅਸੀਂ ਅਪਸ਼ਬਦ ਬੋਲ ਦਿੰਦੇ ਹਾਂ, ਮਾੜੀ ਗੱਲ ਆ ਜੀ। ਦਰ ਆਏ ਨੂੰ ਖਾਲੀ ਨਹੀਂ ਮੋੜਨਾ ਚਾਹੀਦਾ ਕਦੇ ਵੀ। ਕਈ ਵਾਰੀ ਛੋਟੇ ਛੋਟੇ ਬੱਚੇ ਆਉਂਦੇ ਆ, ਉਹਨਾਂ ਨੂੰ ਆਪਾਂ ਸਮਝਾ ਦਈਏ ਕਿ ਇਹ ਤੁਸੀਂ ਇਸ ਤਰ੍ਹਾਂ ਮੰਗਣਾ ਚੰਗੀ ਗੱਲ ਨਹੀਂ। ਕਈ ਵਾਰੀ ਉਹ ਸਮਝਾਇਆ ਨਹੀਂ ਸਮਝਦੇ ਹੈਗੇ, ਪਿਆਰ ਨਾਲ ਸਮਝਾਉਂਗੇ ਕਈ ਮੰਨ ਵੀ ਜਾਂਦੇ ਆ, ਪਰ ਦਰ ਆਏ ਨੂੰ ਆਪਾਂ ਖਾਲੀ ਨਾ ਮੋੜੀਏ। ਕੁਝ ਨਾ ਕੁਝ ਉਹਨਾਂ ਨੂੰ ਮੂੰਗਫਲੀ ਵਗੈਰਾ, ਰਿਉੜੀਆਂ ਵਗੈਰਾ ਕੁਝ ਲਿਆ ਕੇ ਘਰਾਂ ਵਿੱਚ ਰੱਖੀਏ ਇਹਨਾਂ ਦਿਨਾਂ ਦੇ ਵਿੱਚ। ਜੇ ਮਹਾਰਾਜ ਨੇ ਮਾਇਆ ਦੇ ਗੱਫੇ ਵੱਧ ਦਿੱਤੇ ਆ, ਹੋਰ ਵੀ ਵਸਤੂ ਆਪਾਂ ਭੇਟ ਕਰ ਸਕਦੇ ਹਾਂ ਬੱਚਿਆਂ ਨੂੰ। ਉਹਨਾਂ ਨੂੰ ਆਪਾਂ ਫਿਰ ਬਸਤਰ ਵੀ ਦੇ ਸਕਦੇ ਹਾਂ, ਉਹਨਾਂ ਨੂੰ ਪੈਰਾਂ 'ਚ ਪਾਉਣ ਲਈ ਬੂਟ ਵਗੈਰਾ, ਕਿਉਂਕਿ ਸਰਦੀ ਦੇ ਦਿਨ ਆ, ਜਾਂ ਕੰਬਲ ਵਗੈਰਾ ਵੀ ਦੇ ਸਕਦੇ ਹਾਂ। ਇਹ ਗੱਲਾਂ ਦਾ ਵੀ ਖਿਆਲ ਰੱਖਣਾ ਚਾਹੀਦਾ। ਤੀਜੀ ਗੱਲ ਜਿਹੜੀ ਆ ਉਹ ਆ ਸ਼ਰਾਬ ਨੂੰ ਲੈ ਕੇ। ਕੁਝ ਲੋਕ ਆ ਨਾ ਇਹਨਾਂ ਦਿਨਾਂ ਵਿੱਚ ਕਹਿੰਦੇ ਸਰਦੀ ਬਹੁਤ ਹੋ ਜਾਂਦੀ ਆ ਅਤੇ ਸ਼ਰਾਬੀ ਬੰਦਾ ਸ਼ਰਾਬ ਪੀਂਦਾ ਅਤੇ ਫਿਰ ਉਹ ਮਹਿਫਲ ਜਮਾਉਂਦਾ ਹੈ, ਸ਼ਰਾਬ ਪੀ ਕੇ ਆਪਦੀ ਸਿਹਤ ਦਾ ਵੀ ਨੁਕਸਾਨ ਕਰਦਾ। ਕਹਿ ਦਿੰਦਾ ਸਰਦੀ ਆ, ਠੰਡ ਆ, ਥੋੜ੍ਹਾ ਜਿਹਾ ਅਸੀਂ ਪੀ ਲਈਏ, ਇਹ ਜਿਹੜੀ ਮਦਰਾ ਹੈ ਸ਼ਰਾਬ ਆ, ਇਹ ਭਾਈ ਦੇਖੋ ਇਹ ਬੜਾ ਵੱਡਾ ਨੁਕਸਾਨ ਆ। ਇਹਦੇ ਨਾਲ ਕੀ ਹੁੰਦਾ ਹੈ, ਬੰਦੇ ਦੀ ਜਿੱਥੇ ਸਿਹਤ ਵਿਗੜਦੀ ਆ, ਪੈਸੇ ਦਾ ਨੁਕਸਾਨ। ਜਦੋਂ ਬੰਦਾ ਸ਼ਰਾਬ ਪੀ ਕੇ ਆਉਂਦਾ ਉਹਦੀ ਉਹ ਇੱਜ਼ਤ ਨਹੀਂ ਰਹਿੰਦੀ, ਬੱਚੇ ਉਹਦੀ ਇੱਜ਼ਤ ਨਹੀਂ ਕਰਦੇ, ਘਰ ਵਾਲੀ ਦੀ ਨਿਗਾਹ ਦੇ ਵਿੱਚ ਉਹ ਜਿਹੜਾ ਬੰਦੇ ਦਾ ਸਤਿਕਾਰ ਇੱਜ਼ਤ ਘੱਟ ਜਾਂਦੀ ਹੈ, ਕਿਉਂਕਿ ਉਹ ਕਹਿ ਦਿੰਦੀ ਆ ਵੀ ਇਹ ਪੀ ਕੇ ਹੀ ਆਵੇਗਾ, ਇਹ ਸ਼ਰਾਬ ਪੀ ਕੇ ਆਵੇਗਾ, ਉਹਨੂੰ ਡਰ ਲੱਗਿਆ ਰਹਿੰਦਾ ਹੈ। ਰਿਸ਼ਤਿਆਂ ਵਿੱਚ ਉਹ ਕੁੜੱਤਣ ਪੈਦਾ ਹੋ ਜਾਂਦੀ ਹੈ। ਤਾਂ ਤੁਸੀਂ ਮਾਘ ਦੇ ਮਹੀਨੇ ਵਿੱਚ ਦੇਖੋ ਪ੍ਰਣ ਕਰ ਲਓ, ਦੇਖੋ ਪੀਣੀ ਤਾਂ ਕਿਸੇ ਵੀ ਮਹੀਨੇ 'ਚ ਨਹੀਂ ਚਾਹੀਦੀ, ਪ੍ਰਣ ਕਰ ਲਓ ਵੀ ਮੈਂ ਮਾਘ ਦੇ ਮਹੀਨੇ ਨਹੀਂ ਪੀਵਾਂਗਾ। ਕੀ ਪਤਾ ਫੱਗਣ ਦੇ ਮਹੀਨੇ ਤੱਕ ਤੁਹਾਡਾ ਪੱਕਾ ਹੀ ਮਨ ਬਣ ਜਾਵੇ, ਮੈਂ ਸ਼ਰਾਬ ਜਿਹੜੀ ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੇ। ਜਿਹਨੂੰ ਪੀਣ ਕਰਕੇ ਆਪਣੇ ਪਰਾਏ ਦੀ ਪਛਾਣ ਹੀ ਨਹੀਂ ਰਹਿੰਦੀ, ਬੇਗਾਨੇ ਨੂੰ ਆਪਣਾ, ਆਪਣੇ ਨੂੰ ਬੇਗਾਨਾ ਬੰਦਾ ਕਹਿੰਦਾ। ਇਹ ਚੀਜ਼ਾਂ ਛੱਡ ਦੇਣੀਆਂ ਚਾਹੀਦੀਆਂ ਜੀ। ਤਾਂ ਅੱਜ ਤੋਂ ਹੀ ਪ੍ਰਣ ਕਰ ਲਓ ਕਿ ਅੱਜ ਸੰਗਰਾਂਦ ਦਾ ਦਿਹਾੜਾ ਹੈ ਅਤੇ ਅਸੀਂ ਭਾਈ ਅੱਜ ਤੋਂ ਸ਼ਰਾਬ ਛੱਡੀ। ਇਹ ਕੀ ਪਤਾ ਸ਼ਰਾਬ ਛੱਡਣ ਦੇ ਨਾਲ ਜਿਹੜੇ ਰਿਸ਼ਤਿਆਂ ਨੇ ਤੁਹਾਨੂੰ ਛੱਡਿਆ ਸੀ ਉਹ ਰਿਸ਼ਤੇ ਤੁਹਾਡੇ ਵਾਪਸ ਆ ਜਾਣ, ਜਿਹੜੇ ਬੱਚਿਆਂ ਨੇ ਤੁਹਾਨੂੰ ਛੱਡਿਆ ਸੀ ਉਹ ਬੱਚੇ ਤੁਹਾਡੇ ਮੁੜ ਆਉਣ। ਖਿਆਲ ਕਰਨਾ ਜੀ, ਧਿਆਨ ਦੇਣਾ ਇਸ ਗੱਲ ਦੇ ਵੱਲ। ਅਗਲੀ ਗੱਲ ਜਿਹੜੀ ਆ, ਇਹਨਾਂ ਦਿਨਾਂ ਦੇ ਵਿੱਚ ਮਾਘ ਦੇ ਮਹੀਨੇ ਦੇ ਵਿੱਚ ਸਾਨੂੰ ਆਸੇ-ਪਾਸੇ ਲੋੜਵੰਦ ਬੱਚੇ, ਪਰਿਵਾਰ ਦੇਖਣਾ ਚਾਹੀਦਾ। ਮਹਾਰਾਜ ਕਹਿ ਰਹੇ ਆ ਕਿ ਮਾਘ ਸੁੱਚੇ ਸੇ ਕਾਂਢੀਏ, ਜਿਨ ਪੂਰਾ ਗੁਰ ਮਿਹਰਬਾਨ, ਜੀਹਤੇ ਪੂਰੇ ਗੁਰੂ ਦੀ ਕਿਰਪਾ ਹੁੰਦੀ ਆ। ਮਾਘ ਦੇ ਮਹੀਨੇ ਦੇ ਵਿੱਚ ਉਹੀ ਸੱਚੇ ਆਖੇ ਜਾਂਦੇ ਆ ਜੀ, ਉਹੀ ਸੁੱਚੇ ਆਖੇ ਜਾਂਦੇ ਆ। ਤਾਂ ਇੱਥੇ ਤੁਸੀਂ ਕੀ ਕਰਨਾ ਹੈ, ਲੋੜਵੰਦ ਪਰਿਵਾਰ ਲੱਭਣੇ ਆ, ਸਾਰਿਆਂ ਨੇ ਭਾਈ ਉਹਨਾਂ ਦੀ ਮਦਦ ਜ਼ਰੂਰ ਕਰਨੀ ਹੈ। ਇਹ ਮਾਘ ਦੇ ਮਹੀਨੇ ਵਿੱਚ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ। ਦੇਖੋ, ਦਸਵੰਧ ਗੁਰੂ ਘਰ ਲਈ ਦੇਣਾ ਬੜੀ ਚੰਗੀ ਗੱਲ ਆ ਜੀ, ਬਹੁਤ ਵਧੀਆ ਦੇਣਾ ਚਾਹੀਦਾ ਗੁਰੂ ਦੀਆਂ ਇਮਾਰਤਾਂ ਵਾਸਤੇ। ਪਰ ਇਹਦੇ ਨਾਲ ਨਾਲ ਆਪਾਂ ਨੂੰ ਦੇਖਣਾ ਚਾਹੀਦਾ ਸਮਾਜਿਕ ਤੌਰ 'ਤੇ ਵੀ ਆਪਾਂ ਸੇਵਾ ਕਰੀਏ। ਸੇਵਾ ਇਕੱਲੀ ਮਾਇਆ ਦੀ ਨਹੀਂ ਹੋ ਸਕਦੀ। ਕੋਈ ਵੀ ਭਾਈ ਦੇਖੋ, ਹਰ ਕਾ ਨਾਮ ਧਿਆਏ ਸੁਣ ਸਭਨਾਂ ਨੂੰ ਕਰਦਾਨ, ਮਾਘ ਮਜਨ ਸੰਗ ਸਾਧੂਆਂ ਧੂਰੀ ਕਰੇ ਇਸ਼ਨਾਨ। ਤਾਂ ਮਾਘ ਦੇ ਮਹੀਨੇ ਵਿੱਚ ਨਾਮ ਵੰਡਣ ਦਾ ਵੀ ਉਪਦੇਸ਼ ਹੋ ਸਕਦਾ ਹੈ, ਚੰਗੀਆਂ ਕਿਤਾਬਾਂ ਵੀ ਅਸੀਂ ਵੰਡ ਸਕਦੇ ਹਾਂ, ਚੰਗੇ ਵਿਚਾਰ ਵੀ ਅਸੀਂ ਵੰਡ ਸਕਦੇ ਹਾਂ। ਹਰੀ ਦਾ ਨਾਮ ਸੁਣ ਕੇ ਅੱਗੇ ਉਹਨੂੰ ਸਮਝਾਉਣਾ, ਕਿਸੇ ਨੂੰ ਚੰਗੇ ਪਾਸੇ ਲਾ ਦੇਣਾ, ਇਦੋਂ ਵੱਡਾ ਪੁੰਨ ਦਾ ਕੰਮ ਕੀ ਹੋ ਸਕਦਾ ਹੈ। ਇੱਥੇ ਇੱਕ ਮੈਂ ਹੋਰ ਗੱਲ ਕਹਾਂਗਾ, ਕਈ ਨੌਜਵਾਨ ਬੱਚੇ ਆ ਜਿਨ੍ਹਾਂ ਨੇ ਕੇਸ ਕਤਲ ਕਰਵਾਏ ਹੋਏ ਆ, ਉਹ ਖਿਆਲ ਰੱਖਣ ਜੀ ਇਹਨਾਂ ਦਿਨਾਂ ਦੇ ਵਿੱਚ ਉਹ ਕੀ ਕਰ ਸਕਦੇ ਆ। ਦੇਖੋ, ਉਹ ਇਹਨਾਂ ਦਿਨਾਂ ਵਿੱਚ ਦਸਤਾਰ ਸਜਾਉਣੀ ਸ਼ੁਰੂ ਕਰ ਦੇਣ। ਸਾਧ ਸੰਗਤ ਜੀ, ਮਾਘ ਦੇ ਮਹੀਨੇ ਵਿੱਚ ਰੋਜ਼ ਦਸਤਾਰ ਸਜਾ ਕੇ ਗੁਰਦੁਆਰਾ ਸਾਹਿਬ ਜਾਣ ਅਤੇ ਉੱਥੇ ਬੈਠ ਕੇ ਮੂਲ ਮੰਤਰ ਦਾ ਜਾਪ ਕਰਨ, ਕਿਉਂਕਿ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਮਹਾਂਪੁਰਖ ਕਿਹਾ ਕਰਦੇ ਸੀ, ਮੂਲ ਮੰਤਰ ਦੀ ਜਿਹੜਾ ਮਾਲਾ ਫੇਰਦਾ ਹੈ ਬੰਦਾ, ਮੂਲ ਮੰਤਰ ਦਾ ਜਿਹੜਾ ਜਾਪ ਕਰਦਾ ਹੈ, ਉਹਦੇ ਵਿੱਚ ਇਤਨੀ ਸ਼ਕਤੀ ਹੈ, ਇਤਨੀ ਸ਼ਕਤੀ ਹੈ, ਗੁਰੂ ਉਹ ਬੰਦੇ ਦੀ ਬਾਂਹ ਫੜ ਲੈਂਦਾ ਜਿਹੜਾ ਬੰਦਾ ਮੂਲ ਮੰਤਰ ਜਪਦਾ ਹੈ। ਤੇ ਮਹਾਮੰਤਰ ਆ ਇਹ, ਇਹ ਦਸਾਂ ਪਾਤਸ਼ਾਹੀਆਂ ਦੀ ਹਸਤੀ ਆ। ਇਹਦੇ ਪਾਠ ਕਰਨ ਨਾਲ ਸਤਿਗੁਰ ਅੱਗੇ ਸਨਮੁਖ ਅਰਦਾਸ ਪਹੁੰਚਦੀ ਆ। ਬਾਬਾ ਨੰਦ ਸਿੰਘ ਜੀ ਦੇ ਬਚਨ ਆ ਨਾਨਕਸਰ ਕਲੇਰਾਂ ਵਾਲੇ ਮਹਾਂਪੁਰਖ ਦੇ, ਕਹਿੰਦੇ ਗੁਰੂ ਸਾਹਿਬ ਅੱਗੇ ਇਹੀ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਮਾਇਆ ਗਈ ਕੁਝ ਖਾਸ ਨਹੀਂ ਗਿਆ, ਸਿਹਤ ਗਈ ਕੁਝ ਕੁਝ ਗਿਆ, ਗੁਰੂ ਤੋਂ ਸ਼ਰਧਾ ਗਈ ਸਭ ਕੁਝ ਗਿਆ। ਮੂਲ ਮੰਤਰ ਤੇ ਗੁਰਮੰਤਰ ਦੇ ਜਾਪ ਕਰਨ ਨਾਲ ਸਭ ਮੁਸ਼ਕਲਾਂ ਦਾ ਹੱਲ ਹੋ ਜਾਂਦਾ ਹੈ। ਇਹ ਬਾਬਾ ਨੰਦ ਸਿੰਘ ਜੀ ਦੇ ਬਚਨ ਆ, ਤਾਂ ਸਦਾ ਹੀ ਯਾਦ ਰੱਖਣੇ ਆ। ਤਾਂ ਅੱਜ ਜਿਹੜਾ ਇਹ ਮਹੀਨਾ ਚੜ੍ਹਿਆ ਹੈ, ਯਾਦ ਰੱਖਣਾ ਇਹ ਚਾਰ ਪੰਜ ਗੱਲਾਂ ਜਿਹੜੀਆਂ ਤੁਹਾਨੂੰ ਦੱਸੀਆਂ ਨੇ, ਇਹ ਪੰਜ ਗੱਲਾਂ ਦਿਲ ਦੇ ਵਿੱਚ ਵਸਾ ਲਓ ਜੀ। ਆਪਾਂ ਨਸ਼ਾ ਨਹੀਂ ਕਰਨਾ, ਆਪਾਂ ਗੁਰਦੁਆਰਾ ਸਾਹਿਬ ਜਾਣਾ, ਸੇਵਾ ਕਰਨੀ ਆ, ਦਰ ਆਏ ਨੂੰ ਖਾਲੀ ਨਹੀਂ ਮੋੜਨਾ, ਗੁਰਮੰਤਰ ਵਾਹਿਗੁਰੂ ਮੰਤਰ ਦਾ ਅਭਿਆਸ ਕਰਨਾ, ਸੋਹਣੀ ਦਸਤਾਰ ਸਜਾ ਕੇ ਗੁਰੂ ਘਰ ਜਾਣਾ ਹੈ। ਜੇ ਨਹੀਂ ਆਉਂਦੀ, ਪਿੰਡ ਵਿੱਚ ਸੱਜਣ ਹੁੰਦੇ ਆ ਜੀ, ਗੁਰਮੁਖ ਪਿਆਰੇ ਹੁੰਦੇ ਆ, ਉਹਨਾਂ ਤੋਂ ਦਸਤਾਰ ਸਜਾਉਣੀ ਸਿੱਖ ਲਓ ਤੇ ਹੌਲੀ ਹੌਲੀ ਕੇਸ ਰੱਖੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਭੁੱਲ ਚੁੱਕ ਦੀ ਖਿਮਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅੱਜ ਮਾਘ ਦੇ ਮਹੀਨੇ ਦੀ ਆਰੰਭਤਾ ਹੋਈ ਆ, ਗੁਰੂ ਸਾਹਿਬ ਜੀ ਕਿਰਪਾ ਕਰਨ ਇਹ ਮਹੀਨਾ ਖੁਸ਼ੀਆਂ ਖੇੜਿਆਂ ਭਰਿਆ ਹੋਵੇ ਸਭ ਲਈ, ਸਾਰਿਆਂ ਲਈ ਇਹ ਮਹੀਨਾ ਖੁਸ਼ੀਆਂ ਖੇੜਿਆਂ ਭਰਿਆ ਹੋਵੇ। ਗੁਰੂ ਸਾਹਿਬ ਸਿੱਖੀ ਦੀ ਦਾਤ ਬਖਸ਼ਿਸ਼ ਕਰਨ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।